ਫਿਲੌਰ ਪੁਲਿਸ ਨੇ ਬੀਤੇ ਦਿਨੀ ਨਜ਼ਦੀਕੀ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਬੁੱਤ ਤੇ ਲਗਾਏ ਗਏ ਸ਼ੀਸ਼ੇ ਉੱਪਰ ਅਪਮਾਨਜਨਕ ਸ਼ਬਦ ਲਿਖਣ ਦੇ ਮਾਮਲੇ ਨੂੰ ਸੁਲਝਾਉਂਦੇ ਹੋਏ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਆਈਜੀ ਨਵੀਨ ਸਿੰਗਲਾ ਨੇ ਦੱਸਿਆ ਕਿ ਇਕੱਤੀ ਮਾਰਚ ਨੂੰ ਪਿੰਡ ਨੰਗਲ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਜੀ ਦੇ ਬੁੱਤ ਤੇ ਅਪਸ਼ਬਦ ਲਿਖ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਸੰਬੰਧੀ ਥਾਣਾ ਫਿਲੌਰ ਵਿਖੇ ਮੁਕੱਦਮਾ ਨੰਬਰ ਪਚਾਸੀ ਧਾਰਾ ਦੋ ਸੌ ਨੜਿਨਵੇਂ, ਇੱਕ ਸੌ ਤੇਰਾਂ ਬੀਐਨਐਸ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਫੜੇ ਗਏ ਦੋਸ਼ੀਆਂ ਦੀ ਪਹਿਚਾਣ ਸੁਖਵੀਰ ਸਿੰਘ ਉਰਫ ਰਾਜਨ ਪੁੱਤਰ ਨਰਿੰਦਰ ਸਿੰਘ ਅਤੇ ਅਵਤਾਰ ਸਿੰਘ ਉਰਫ ਤਾਰੀ ਪੁੱਤਰ ਪ੍ਰੇਮ ਸਿੰਘ ਵਾਸੀ ਨੂਰਪੁਰ ਚੱਠਾ, ਥਾਣਾ ਸਦਰ ਨਕੋਦਰ ਵਜੋਂ ਹੋਈ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੇ ਮੁਲਜ਼ਮਾਂ ਪਾਸੋਂ ਵਾਰਦਾਤ ਦੌਰਾਨ ਵਰਤਿਆ ਗਿਆ ਮੋਟਰਸਾਈਕਲ ਅਤੇ ਚਾਰ ਮੋਬਾਈਲ ਫੋਨ ਵੀ ਬਰਾਮਦ ਕੀਤੇ ਨੇ। ਫੜੇ ਗਏ ਦੋਸ਼ੀਆਂ ਤੋਂ ਦੌਰਾਨੇ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਕਿ ਇਨ੍ਹਾਂ ਮੁਲਜ਼ਮਾਂ ਦੇ ਵਿਦੇਸ਼ ਵਿੱਚ ਰਹਿੰਦੇ ਕੁਝ ਸਮਾਜ ਵਿਰੋਧੀ ਅਨਸਰਾਂ ਨਾਲ ਸੰਬੰਧ ਸਨ ਅਤੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਵਿਦੇਸ਼ਾਂ ਤੋਂ ਫੰਡ ਪ੍ਰਾਪਤ ਕਰਦੇ ਸਨ। ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਕਰਦਿਆਂ ਗਹਿਰਾਈ ਨਾਲ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਪਿੰਡ ਨੰਗਲ, ਥਾਣਾ ਫਿਲੌਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਅ, ਜਿਹੜਾ ਹੈਗਾ ਹੈ, ਉਹਦੇ ਵਿੱਚ ਉਹਦੇ ਉੱਤੇ ਗ੍ਰੈਫਿਟੀ ਔਰ ਆਬਜੈਕਸ਼ਨੇਬਲ ਕੰਟੈਂਟ ਲਿਖਿਆ। ਉਹਦੇ ਵਿੱਚ ਅਸੀਂ ਇਮੀਡੀਏਟਲੀ ਦੋ ਸੌ ਨੜਿੰਨਵੇਂ, ਇੱਕ ਸੌ ਤੇਰਾਂ ਬੀਐਨਐਸ 'ਚ ਪਰਚਾ ਦਰਜ ਕੀਤਾ ਔਰ ਅੱਜ early morning based on human and technical intelligence ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਉਹਦੇ ਵਿੱਚੋਂ ਜਿਹੜਾ ਮੇਨ ਕਲਪਰੇਟ ਹੈਗਾ, ਇੱਕ ਦਾ ਨਾਂ ਹੈਗਾ ਸੁਖਬੀਰ ਸਿੰਘ, ਇਹ ਨੂਰਪੁਰ ਚੱਠੇ ਦਾ ਰਹਿਣ ਵਾਲਾ ਹੈ, ਪੀਐਸ ਨਕੋਦਰ। ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ, ਉਹ ਵੀ ਨੂਰਪੁਰ ਚੱਠੇ ਦਾ ਹੈਗਾ। ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਹੈ। ਇਸ ਦੇ ਨਾਲ ਹੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ। ਪਿਛਲੇ ਦੋ ਤਿੰਨ ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਏ 'ਚ। ਉਹਦੇ ਵਿੱਚ ਇਹਨਾਂ ਨੇ ਫਰਵਰੀ ਦੋ ਹਜ਼ਾਰ ਪੱਚੀ 'ਚ ਨਕੋਦਰ ਇੱਕ ਸਕੂਲ ਦੇ ਉੱਤੇ ਗ੍ਰੈਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨਸ ਲਿਖੇ। ਇਸ ਤੋਂ ਇਲਾਵਾ ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਮੋਰਾਂਵਾਲੀ, ਜ਼ਿਲ੍ਹਾ ਹੁਸ਼ਿਆਰਪੁਰ 'ਚ ਅ, ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ ਦੋ ਹਜ਼ਾਰ ਪੱਚੀ ਬੂਟਾ ਮੰਡੀ, ਜਲੰਧਰ ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਇਹ ਨਹੀਂ ਹੋ ਸਕੀ ਵਾਰਦਾਤ। ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਅ, ਪੁੱਛਤਾਛ ਕਰਾਂਗੇ। ਦੋ ਬੰਦੇ ਸਾਨੂੰ ਹੋਰ ਫਿਗਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀਗੇ।
ਅ, ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨਸ ਲਗਾਏ ਹੈ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ।
ਸਰ, ਇਹ ਪਤਾ ਲੱਗਾ ਕਿ ਕਿੰਨੇ ਕੁ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ ਕਿ ਕਿੰਨੇ ਕੁ ਟਾਈਮ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਦੇਖੋ, ਜਿਹੜੀ ਜਿਹੜੀ ਅ, ਇਹ ਅਸੀਂ ਇਨਵੈਸਟੀਗੇਸ਼ਨ ਕੀਤੀ ਔਰ ਇਹਨਾਂ ਤੱਕ ਪਹੁੰਚੇ ਹਾਂ, ਪੰਜਾਹ ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫੋਲੋ ਕਰਕੇ ਇਹਨਾਂ ਨੂੰ ਫੜਿਆ ਗਿਆ based on technical and human intelligence। ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ, ਉਹਦੇ ਵਿੱਚ ਇਹ ਪਤਾ ਲੱਗਿਆ ਕਿ ਤਿੰਨ ਸਾਢੇ ਤਿੰਨ ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਇਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਅੰਜਾਮ ਅ, ਦੇਣਾ ਸੀਗਾ।
ਸਰ, ਇਹਨਾਂ ਦਾ ਰਾਬਤਾ ਕਿੱਦਾਂ ਬਣਿਆ ਪੰਨੂ ਦੇ ਨਾਲ? ਕਿੱਦਾਂ ਚੈਨ ਕਲੀਅਰ ਬਣਾ?
ਉਹ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਹਜੇ ਬੜੀ ਮੁੱਢਲੀ ਸਟੇਜ ਤੇ ਹੈਗੇ। ਇਹ ਸਾਰੀ ਜਿਹੜੇ ਕੁਐਸਚਨਸ ਹੈ, ਅੱਜ ਅਸੀਂ ਅ, ਵੱਧ ਤੋਂ ਵੱਧ ਇਹ, ਕਿਉਂਕਿ ਇਸ 'ਚ ਯੂਆਪਾ ਲੱਗਿਆ ਹੋਇਆ, ਸਾਨੂੰ ਰਿਮਾਂਡ ਕਾਫੀ ਮਿਲਣਾ ਹੈਗਾ, ਉਹਦੇ ਵਿੱਚ ਕੁਐਸਚਨਸ ਕਲੀਅਰ ਹੋ ਜਾਣਗੇ।
ਸਰ, ਇਹ ਲੋਕ
ਸਰ, ਦੋ ਚੀਜ਼ਾਂ ਕਲੀਅਰ ਕਰਿਓ ਕਿ ਕਿਹੜੇ ਵੇਲੇ ਜਿਹੜਾ ਹੈ ਕਿ ਵਾਰਦਾਤ ਨੂੰ ਕਰਦੇ ਸੀ? ਅਰਲੀ ਮਾਰਨਿੰਗ, ਰਾਤ ਨੂੰ ਕਰਕੇ ਚੱਲ ਜਾਂਦੇ ਸੀਗੇ? ਤੇ ਖਾਸ ਤੌਰ ਤੇ ਜਿਹੜਾ ਵਹੀਕਲ ਵੀ ਤੁਸੀਂ ਟ੍ਰੇਸ ਕੀਤਾ ਹੈ, ਸੇਮ ਉਹ ਵੀ ਵਰਤਿਆ ਗਿਆ ਸਾਰੀਆਂ ਵਾਰਦਾਤ?
ਜੀ ਸਰ। ਸੇਮ ਵਾਰਦਾਤ, ਸੇਮ ਵਹੀਕਲ ਇਹ ਯੂਜ਼ ਕਰ ਰਹੇ ਸੀਗੇ, ਮੋਬਾਈਲ ਫੋਨ ਵੀ ਸੇਮ ਯੂਜ਼ ਕਰ ਰਹੇ ਸੀ ਔਰ ਅਰਲੀ ਮਾਰਨਿੰਗ ਜਦੋਂ ਇਹਨਾਂ ਨੂੰ ਹੁੰਦਾ ਕਿ ਕੋਈ ਨਹੀਂ ਹੈਗਾ ਉੱਥੇ, ਸੁਨਸਾਨ ਹੈ, ਤਾਂ ਉਦੋਂ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਜਿਹੜੇ ਇਹਨਾਂ ਕੋਲ ਮੋਬਾਈਲ ਮਿਲੇ ਨੇ, ਜਿੰਨੇ ਵੀ ਇਹਨਾਂ ਦੇ ਹੈਂਡਲਰ ਬਾਹਰ ਬੈਠੇ ਨੇ, ਉਹਨਾਂ ਦਾ ਕਿਸੇ ਪਾਰਟਿਕੂਲਰ ਐਪ ਦੇ ਜ਼ਰੀਏ ਸੀ, WhatsApp ਸੀ, Instagram ਸੀ ਜਾਂ ਕੋਈ ਹੋਰ ਐਪ?
ਦੇਖੋ, ਮੋਬਾਈਲ ਮੋਬਾਈਲ ਫੋਰੈਂਸਿਕਸ ਔਰ ਐਨਾਲਿਸਿਸ ਕਰਕੇ ਉਸ ਕਨਕਲੂਜਨ ਤੇ ਪਹੁੰਚਾਂਗੇ।
ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜਾ ਮੀਡੀਅਮ ਮੀਡੀਅਮ ਕਿਹੜਾ ਹੋਏਗਾ?
ਦੇਖੋ, ਕਈ ਕਈ ਤਰ੍ਹਾਂ ਦੀ ਐਪਸ ਹੈਗੀਆਂ ਜਿਹੜੀਆਂ ਮਤਲਬ ਥੋੜਾ ਮੁਸ਼ਕਿਲ ਹੈ ਉਹਦਾ ਡੇਟਾ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ ਮਿਲਣਾ, ਤੇ ਉਹੀ ਇਹ ਜਨਰਲੀ ਐਪਸ ਯੂਜ਼ ਕਰਦੇ ਆ ਤਾਂ ਕਿ ਮਤਲਬ ਇਵੇਡ ਕਰ ਸਕਣ arrest.
ਸਰ, ਪੈਸਿਆਂ ਦੇ ਲਾਲਚ ਲਈ ਹੀ ਪੈਸਿਆਂ ਦੇ ਲਾਲਚ
ਅੰਮ੍ਰਿਤਸਰ ਜਿਹੜਾ ਇੰਸੀਡੈਂਟ ਹੋਇਆ ਸੀ, ਉਹਨਾਂ ਦੇ ਉਹਦੇ ਨਾਲ ਇਹਨਾਂ ਦਾ ਕੋਈ ਕਨੈਕਸ਼ਨ ਹੈ?
One by one please. ਹਾਂਜੀ,
ਅੰਮ੍ਰਿਤਸਰ ਜਿਹੜਾ ਇੰਸੀਡੈਂਟ ਹੋਇਆ ਸੀ, ਉਹਦੇ ਵਿੱਚ were these guys involved?
Amritsar ਵਾਲੇ ਇਨਸੀਡੈਂਟ ਜਿਹਦੇ ਨਾਲ ਹਜੇ ਤੱਕ ਕੋਈ ਇਹ, ਨਹੀਂ ਇਹਨਾਂ ਦਾ ਕਨੈਕਸ਼ਨ ਆਇਆ।
ਸਰ, ਕੁਝ ਪਹਿਲਾਂ ਕੁਝ ਪਹਿਲਾਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ ਸੀ। ਕਿਸੇ ਦੇਵੀ ਮੰਦਰ ਦੇ ਬਾਹਰ ਵੀ ਲਿਖਾਇਆ ਲਿਖਿਆ ਗਿਆ ਸੀ, ਸੀਏਪੀ ਦੀਵਾਰ ਦੇ ਬਾਹਰ ਲਿਖਿਆ ਗਿਆ।
ਦੇਵੀ ਤਲਾਬ ਵਾਲਾ ਮੰਦਿਰ ਵਾਲੀ ਹਜੇ ਨਹੀਂ ਫਿਗਰ ਹੋਈ ਜੀ।
ਇੱਕ ਚੀਜ਼ ਹੋਰ ਕਲੀਅਰ ਕਰੋ ਕਿ ਸਿਰਫ ਨਾਰੇ ਲਿਖਣ ਦੀ ਇਹਨਾਂ ਨੂੰ ਟਾਰਗੇਟ ਹੁੰਦਾ ਸੀਗਾ ਕਿ ਭੰਨ ਤੋੜ ਦਾ ਵੀ ਕੁਝ ਐਸਾ ਇਹਨਾਂ
ਦੇਖੋ, they have escalated it to ਭੰਨਤੋੜ and this thing.
ਅੱਛਾ, ਦੋਨੇ ਚੀਜ਼ਾਂ।
Initially they might have begun with ਨਾਰਾ ਲਿਖਣਾ, ਖਾਲਿਸਤਾਨ ਜ਼ਿੰਦਾਬਾਦ ਐਂਡ ਆਲ। ਉਸ ਤੋਂ ਬਾਅਦ ਇਹ ਐਸਕੇਲੇਟ ਕਰ ਰਹੇ ਸੀ, ਕਿਉਂਕਿ ਜਦੋਂ ਕ੍ਰਿਮੀਨਲ ਕਈ ਵਾਰ ਨਹੀਂ ਫੜਿਆ ਜਾਂਦਾ ਤਾਂ ਉਹ ਗ੍ਰੈਜੂਏਟ ਕਰਕੇ ਫਿਰ ਵੱਡਾ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦਾ ਹੈ।
ਪੁਲਿਸ ਨੂੰ ਲੱਗਦਾ ਕਿ ਸਾਰੇ ਐਂਗਲ ਦੇ ਵਿੱਚ ਪੰਨੂ ਦੇ ਨਾਲ ਹੀ ਜੁੜੇ ਹੋਏ ਨੇ ਚਾਰ ਪੰਜ ਜਿੰਨੇ ਤੁਸੀਂ ਟ੍ਰੇਸ ਕੀਤੇ?
ਨਹੀਂ, ਬਿਲਕੁਲ, ਇਹ ਤਾਂ ਪੰਨੂ ਨੇ ਆਪਣੀ ਵੀਡੀਓ ਪਾਈ ਹੈਗੀ ਹੈ। this this is directly linked with Pannu, ਜਿਹਨੇ ਉਹਨੇ ਉਹਦੇ ਵਿੱਚ ਉਹਨੇ ਥ੍ਰੈਟ ਵੀ ਕੀਤਾ ਹੈਗਾ ਚੌਦਾਂ ਅਪ੍ਰੈਲ ਤੱਕ।
ਤੁਸੀਂ ਕਿਹਾ ਸੀ ਰਵਿਦਾਸ ਚੌਂਕ ਵੀ ਇਹਨਾਂ ਨੇ ਤੋੜ ਭੰਨ ਕਰਨੀ ਸੀ, ਉਹਦੇ ਬਾਰੇ ਕੀ ਕਹਿਣਾ?
ਇਹਨਾਂ ਨੇ ਕਰਨੀ ਸੀਗੀ ਜੀ, ਲੇਕਿਨ ਇਹਨਾਂ ਨੂੰ ਫੜ ਲਿਆ, ਤਾਂ ਹੁਣ ਤਾਂ ਮਤਲਬ ਇਹ ਹੁਣ ਜੇਲ੍ਹ ਦੀ ਹਵਾ ਖਾਣਗੇ। ਮਿਸਗਾਈਡਡ ਵੀ ਹੈਗੇ ਔਰ ਮੇਨ ਮੋਟਿਵ ਇਹਨਾਂ ਦਾ ਪੈਸੇ ਹੈ।
ਫੈਮਿਲੀ ਬੈਕਗ੍ਰਾਉਂਡ ਕਿੱਦਾਂ ਦਾ ਹੈਗਾ ਸਰ ਇਹਨਾਂ ਦਾ?
ਸਿਰਫ ਦੋ ਜਣੇ ਇਹਨਾਂ ਦੇ ਨਾਲ ਹੋਰ ਵੀ ਹੈ? ਇਹ ਸਿਰਫ ਦੋ ਜਣੇ ਹੋ?
ਇਹ ਦੋ ਜਾਣੇ ਫਿਲਹਾਲ ਅਸੀਂ ਅਰੈਸਟ ਕਰ ਲਏ ਹਾਂ। ਜਿਹੜਾ ਇਹਨਾਂ ਦਾ ਫੋਰਨ ਕੰਟੈਕਟਸ ਹੈਗੇ ਆ, ਉਹਨਾਂ ਦੀ ਫਾਈਨੈਂਸ਼ੀਅਲ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਮੱਗਰੀ ਮਿਲੀ ਹੈ ਇਹਨਾਂ ਕੋਲੋਂ ਕੁਛ, ਕੋਈ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਵਗੈਰਾ ਨਹੀਂ?
ਉਹ ਉਹਨਾਂ ਦਾ ਫਰਦਰ ਜਿਹੜੀ ਪੁੱਛਤਾਛ ਕਰਾਂਗੇ ਜੀ, ਜੇ ਇਹਨਾਂ ਨੇ ਕਿਤੇ ਹਾਈਡ ਕੀਤੀ ਹੈ ਤਾਂ ਉਹ ਜ਼ਰੂਰ ਅਸੀਂ ਫਿਰ ਅੱਗੇ ਤੁਹਾਡੇ ਨਾਲ ਸਾਂਝੀ ਕਰਾਂਗੇ।
Including the grenade attack, this is including the grenade attack, this is the
ਕੋਈ ਕੋਈ weapon ਵੀ ਕੋਈ ਵੈਪਨ we recover ਹੋਇਆ ਨਾ?
ਨਹੀਂ, ਚਾਰ mobile phone ਮਿਲੇ ਆ ਔਰ ਇੱਕ ਮੋਟਰਸਾਈਕਲ ਰਿਕਵਰ ਹੋਇਆ।
second
ਕੋਈ ਵੈਪਨ ਵਗੈਰਾ?
grenade attack ਨੂੰ ਮਿਲਾ ਕੇ ਇਹ ਸੈਕੰਡ You know, there are so many things happening which are being operated from the overseas. So is the police taking special measures ਕਿ overseas ਦੇ ਜਿਹੜੇ ਬੈਠੇ ਨੇ ਲੋਕ, ਉਹਨਾਂ ਨੂੰ ਕਿੱਦਾਂ ਟਾਰਗੇਟ ਕੀਤਾ ਜਾਵੇ? How will the police manage that? Because they are all sitting abroad.
ਦੇਖੋ, Overseas ਵਾਲੇ ਉਦੋਂ ਤੱਕ ਹੀ actively they can commit crime till they get foot soldiers ਹੈ। ਜਦੋਂ ਉਹਨਾਂ ਨੂੰ ਕੁਝ ਮਿਸਗਾਈਡਡ ਜਾਂ ਅ, ਇਸ ਤਰ੍ਹਾਂ ਦੇ ਯੂਥ ਉਹਨਾਂ ਨੂੰ ਮਿਲਦਾ, ਉਦੋਂ ਤੱਕ ਹੀ ਉਹ ਕ੍ਰਾਈਮ ਕਰ ਸਕਦੇ ਆ। ਤਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਸਾਨੂੰ ਇਹ, ਅ, ਮਤਲਬ ਉਸ ਪੁਆਇੰਟ ਆਫ View ਨਾਲ ਵੀ ਇਸ ਚੀਜ਼ ਨੂੰ ਦੇਖਣਾ ਪਏਗਾ।
ਸਰ, ਫੈਮਿਲੀ ਬੈਕਗ੍ਰਾਉਂਡ ਇਹ accused ਜਿਹੜੇ ਦੋਨੋਂ ਨੇ, ਇਹਨਾਂ ਦਾ ਕਿਵੇਂ ਦਾ ਹੈ? ਮਤਲਬ ਨਾਰਮਲ ਫੈਮਿਲੀ ਤੋਂ ਨੇ ਜਾਂ ਫਿਰ ਮਤਲਬ ਪੈ- ਪੈਸੇ ਦੀ ਇਨਵੋਲਵਮੈਂਟ
ਹਾਂਜੀ, ਨਾਰਮਲ ਨਹੀਂ, normal family, basically normal family backgrounds ਤੋਂ ਹੈ, ਪਰ ਈਜ਼ੀ ਮਨੀ ਅੱਜ ਕੱਲ੍ਹ ਜਿਹੜਾ ਨਾਰਮਲ ਫੈਮਿਲੀ ਬੈਕਗ੍ਰਾਉਂਡ ਤੋਂ ਬਾਅਦ ਵੀ ਈਜ਼ੀ ਮਨੀ ਜਿਹੜਾ ਲੋਕ ਲੱਭਣ ਲੱਗ ਜਾਂਦੇ ਆ, ਕਿਤੇ ਨਾ ਕਿਤੇ ਫਿਰ ਉਹਦੇ ਵਿੱਚ ਉਹ ਕ੍ਰਾਈਮ ਕਰ ਬੈਠਦੇ।
ਕੋਈ ਸਰ ਵੈਪਨ ਵਗੈਰਾ ਕੋਈ?
ਨਹੀਂ, ਵੈਪਨ ਹਜੇ ਰਿਕਵਰ ਨਹੀਂ ਹੋਇਆ, ਫਰਦਰ ਇਹਨਾਂ ਦੀ ਪੁੱਛਤਾਛ ਅਸੀਂ ਕਰਾਂਗੇ।
ਲਾਸਟ ਸਵਾਲ ਹੈ, ਚੌਦਾਂ ਅਪ੍ਰੈਲ ਨੂੰ ਲੈ ਕੇ ਪੁਲਿਸ ਦੀ ਹੁਣ ਕੀ ਤਿਆਰੀ ਹੈ ਔਰ ਸਿਕਿਉਰਿਟੀ ਨੂੰ ਲੈ ਕੇ ਖਾਸ ਤੌਰ ਤੇ ਕੀ ਪ੍ਰਬੰਧ ਹੈ ਪੁਲਿਸ ਵੱਲੋਂ ਕੀਤੇ ਗਏ?
ਪੰਤਾਲੀ ਜਗ੍ਹਾ ਆਪਣੇ
ਹਾਂਜੀ, fifty six fifty six.
ਛਪੰਜਾ ਜਗ੍ਹਾ ਜਿਹੜਾ ਹੈਗਾ ਸਾਡੇ ਇਹ ਇਸ ਤਰ੍ਹਾਂ ਦੇ ਅੰਬੇਦਕਰ ਸਾਹਿਬ ਦੇ ਔਰ ਬਾਕੀ ਸਟੈਚੂਜ਼ ਵਗੈਰਾ ਹੈਗੇ ਆ। ਅਸੀਂ ਇਹਨਾਂ ਨੂੰ ਸੀਸੀਟੀਵੀ ਫੁਟੇਜ ਰਾਹੀਂ, ਪੈਟਰੋਲਿੰਗ ਰਾਹੀਂ ਔਰ ਠਿਕਰੀ ਪਹਿਰਾ ਰਾਹੀਂ ਅਸੀਂ ਕਵਰ ਕਰ ਰਹੇ ਹਾਂ ਔਰ will make sure ਕਿ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ। ਸਾਲ ਦਾ ਹੈਗਾ, ਕਰਿਆਨੇ ਦੀ ਦੁਕਾਨ ਹੈਗੀ ਇਹਦੀ ਔਰ ਇਹ ਉੱਥੇ ਲੋਕਲ ਨੂਰਪੁਰ ਚੱਠੇ ਪਿੰਡ ਦੇ ਵਿੱਚ ਰਹਿੰਦਾ ਹੈਗਾ ਔਰ ਜਿਹੜਾ ਇਹਦੇ ਨਾਲ ਦਾ ਹੈਗਾ ਵ- ਅ, ਅਵਤਾਰ, ਉਹ ਟੈਲੀਕਮਿਊਨੀਕੇਸ਼ਨ ਦਾ ਕੋਈ ਡੇਲੀ ਵੇਜਰ ਦਾ ਕੰਮ ਕਰਦਾ।
ਕੋਈ ਵੈਪਨ ਵਗੈਰਾ ਰਿਕਵਰ ਹੋਇਆ ਹੋਵੇ?
ਇਹਨਾਂ ਕੋਲੋਂ ਇਹਨਾਂ ਕੋਲੋਂ ਚਾਰ ਚਾਰ ਮੋਬਾਈਲ ਫੋਨ ਮਿਲੇ ਆ, ਜਿਹਦੇ ਥਰੂ ਇਹਨਾਂ ਨੇ ਜਿਵੇਂ ਡਾਇਰੈਕਸ਼ਨਸ ਆਈਆਂ ਜਾਂ ਮੋਬਾਈਲ ਤੋਂ ਵੀਡੀਓ ਅਪਲੋਡ ਕੀਤਾ, ਪਲੱਸ ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਵਾਰਦਾਤ 'ਚ, ਜਿਸ ਦੇ ਉੱਤੇ ਇਹ ਕਰ ਰਹੇ ਸੀਗੇ ਸਾਰੀ ਵਾਰਦਾਤਾਂ, ਉਹ ਅਸੀਂ ਰਿਕਵਰ ਕੀਤਾ ਹੈ।
ਸਰ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ?
ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਜਿਹੜੇ ਸ- ਜਿਵੇਂ ਮੋਰਾਂਵਾਲੀ ਦਾ ਪਰਚਾ ਦਰਜ ਹੈ ਜਾਂ ਹੋਰ ਜਿਹੜੇ ਪਰਚੇ ਦਰਜ ਹੈ, ਇਹੀ ਫਿਲਹਾਲ ਸਾਹਮਣੇ ਆਇਆ ਹੈ।
ਸਰ, ਕਿੰਨੇ ਪੈਸੇ ਇਹਨਾਂ ਨੂੰ ਭੇਜੇ ਜਾਂਦੇ ਸੀ ਉੱਥੋਂ?
ਉਹ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੀ ਹੈਗੀ ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਅੱਛਾ ਸਰ, ਇਹਨਾਂ ਦੇ ਸਲੋਗਨ ਸਿਰਫ ਕਿੱਥੇ ਕਿੱਥੇ ਲਿਖੇ? ਕਿਉਂਕਿ ਅ, ਹਿਮਾਚਲ 'ਚ ਵੀ ਸਲੋਗਨ ਲਿਖੇ ਗਏ ਸੀਗੇ ਜਾਂ ਹੋਰ ਵੀ ਜਿਹੜੇ ਡਿਸਟ੍ਰਿਕਟ ਉੱਥੇ ਵੀ ਸਲੋਗਨ, ਇਹੀ ਲੋਕ ਸੀਗੇ ਕਿ ਇਹਨਾਂ ਦੀ ਜਿਹੜੀ ਇੱਕ ਪਾਰਟਿਕੂਲਰ ਚੈਨ ਜਿਹੜੀ ਬਣੀ ਹੋਈ, ਕਿੰਨੇ ਕੁ ਲੋਕਾਂ ਦੀ ਚੈਨ ਹੈ?
ਦੇਖੋ ਦੇਖੋ, ਇਹ ਦੋ ਬੰਦੇ ਫਿਗਰ ਹੋਏ ਆ ਜਿਨ੍ਹਾਂ ਨੇ ਵਾਰਦਾਤਾਂ ਸਾਡੇ ਏਰੀਆ 'ਚ ਕੀਤੀਆਂ। ਜਿਹੜੀ ਹਿਮਾਚਲ ਵਾਲੀ ਅ, ਤੁਸੀਂ ਵਾਰਦਾਤ ਕਹਿ ਰਹੇ ਹੋ, ਉਹ ਜਦੋਂ ਤੱਕ ਇਹਨਾਂ ਤੋਂ ਫਰਦਰ ਡਿਟੇਲਡ ਪੁੱਛਤਾਛ ਨਹੀਂ ਕਰਦੇ, ਉਦ ਤੱਕ ਨਹੀਂ ਕਲੀਅਰ ਹੋਏਗਾ।
ਕਿਉਂਕਿ ਇੱਕ ਮਾਹੌਲ ਵੀ ਤੁਹਾਨੂੰ ਪਤਾ ਹੈਗਾ ਵਿਗੜਦਾ ਹੈਗਾ ਆ ਦੋਨੋਂ ਸਟੇਟ ਦੇ ਵਿੱਚ ਔਰ ਆਪਸੀ ਲੋਕ ਜਿਹੜਾ ਉੱਥੇ
ਅੱਗੇ ਤੱਕ ਮਿਡਲਮੈਨ ਦਾ ਅੱਗੇ ਵੀ
ਨਹੀਂ ਨਹੀਂ, ਤੁਸੀਂ ਦੇਖੋ, ਗੁਰਪਤਵੰਤ ਪੰਨੂ ਜਿਹੜਾ ਹੈਗਾ ਡਿਕਲੇਅਰਡ ਟੈਰਰਿਸਟ ਹੈ ਬਾਈ ਗਵਰਨਮੈਂਟ ਆਫ ਇੰਡੀਆ, ਠੀਕ ਹੈ।
ਕਲੈਸ਼ ਹੋ ਜਾਂਦਾ ਹੈਗਾ ਆ।
ਇਸ ਤਰ੍ਹਾਂ ਦੇ ਬੰਦਿਆਂ ਨੂੰ ਬ੍ਰੇਨ ਵਾਸ਼ ਜਦੋਂ ਕਰਦਾ ਹੈ ਔਰ ਫਾਈਨੈਂਸ਼ੀਅਲ ਮਤਲਬ ਉਹਨਾਂ ਦੀ ਹੈਲਪ ਕਰਦਾ, ਫੰਡਿੰਗ ਕਰਦਾ, ਤਾਂ it is very derogatory for for the country also.
ਲੇਕਿਨ Political statement ਆਉਂਦੀ ਹੈ ਕਿ ਇੰਟੈਲੀਜੈਂਸ ਫੇਲੀਅਰ ਹੈ, ਕਹਿੰਦੇ ਕਿ ਹਰ ਵਾਰ ਇਸ ਤਰ੍ਹਾਂ ਦਾ ਸਲੋਗਨ ਉਹ ਲਿਖਵਾ ਦਿੰਦਾ ਹੈਗਾ ਕਿ ਇੰਟੈਲੀਜੈਂਸ ਨੂੰ ਨਹੀਂ ਪਤਾ ਹੁੰਦਾ।
ਐਂਡ ਇਸ ਵਾਰ ਤੇ ਸਪੈਸ਼ਲੀ ਉਹਨੇ ਧਮਕੀ ਵੀ ਦਿੱਤੀ ਹੈ ਕਿ ਚੌਦਾਂ ਅਪ੍ਰੈਲ ਨੂੰ ਤੁਹਾਨੂੰ ਇਹ ਬੁੱਤ ਉਤਾਰ ਦੇਣੇ ਚਾਹੀਦੇ ਆ।
ਦੇਖੋ, ਚੌਦਾਂ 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 ਅਪ੍ਰੈਲ ਲਈ ਲਈ ਹੈੱਡਕੁਆਰਟਰਸ ਤੋਂ ਐਡਵਾਈਜ਼ਰੀ ਵੀ ਜਾਰੀ ਹੋਈ ਹੈ ਔਰ ਡਿਟੇਲਡ ਇਨਸਟਰਕਸ਼ਨਸ ਹੈਗੀਆਂ।
ਉਹਨਾਂ ਨੂੰ ਲੈ ਕੇ ਕੀ ਕੁਝ ਖਾਸ ਹੈ?
ਅਸੀਂ ਪੂਰੀ ਸਿਕਿਉਰਿਟੀ ਪ੍ਰਬੰਧ ਕਰਾਂਗੇ, ਇਸ ਤਰ੍ਹਾਂ ਦੀ ਵਾਰਦਾਤ ਨਹੀਂ ਹੋਣ ਦੇਵਾਂਗੇ। ਇੱਕ ਦੋ ਇੱਕਾ ਦੁੱਕਾ ਜਿਹੜੀ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ, ਉਹਦੇ ਵਿੱਚ ਅਸੀਂ ਸਾਡੀ ਟੀਮ ਨੇ ਜਿਹੜਾ ਹੈਗਾ, I think four days ਦੇ ਵਿੱਚ ਹੀ ਤੁਸੀਂ ਇਹਨਾਂ ਨੇ ਵਧੀਆ ਕੰਮ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ।
ਸੈਂਟਰਲ ਏਜੰਸੀਆਂ ਨਾਲ ਟਾਈ ਅਪ ਹੈ ਪੰਜਾਬ?
ਸੈਂਟਰਲ ਏਜੰਸੀਆਂ ਨਾਲ ਤਾਂ ਹਮੇਸ਼ਾ ਟਾਈ ਅਪ ਹੁੰਦਾ ਜੀ, ਇਹ ਤਾਂ ਕੋਆਰਡੀਨੇਟਡ ਅਪਰੋਚ ਹੈਗੀ ਹੈ।
ਨਹੀਂ, ਮਤਲਬ ਇਨਫੋਰਮੇਸ਼ਨ ਇਨਪੁਟ ਮਿਲਿਆ ਸਰ ਉਹਨਾਂ ਵੱਲੋਂ? ਇਨਪੁਟ ਮਿਲਿਆ ਉਹਨਾਂ ਵੱਲੋਂ ਕਿ ਕਿਵੇਂ ਇਹ ਸਾਰਾ ਅ, ਇਹ ਆਰਗੇਨਾਈਜ਼ ਕਰਦੇ?
ਦੇਖ ਦੇਖੋ ਇਹ ਹੈੱਡਕੁਆਰਟਰਸ ਲੈਵਲ ਦੇ ਸੀਨੀਅਰ ਆਫੀਸਰਸ ਦੇ ਲੈਵਲ ਤੇ ਹੁੰਦਾ ਹੈਗਾ, ਜਿਹੜੀ ਇਹ ਕੋਆਰਡੀਨੇਸ਼ਨ ਮੀਟਿੰਗਸ ਔਰ ਐਕਸਚੇਂਜ ਆਫ ਇਨਫੋਰਮੇਸ਼ਨ ਹੁੰਦਾ ਹੈ।
Sir, electronic media ਵਾਸਤੇ ਦੱਸ ਦਿਓ ਦੁਬਾਰਾ ਇੱਕ ਵਾਰੀ।
Sir, has it proven to us ਕਿ middleman ਕੌਣ involved ਸੀਗੇ?
ਹਾਂਜੀ, ਮਿਡਲਮੈਨ ਉਹ ਨਾ ਅਸੀਂ ਅਸੀਂ ਅ, ਬੜੀ ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਹੈ, ਕੁਝ ਨਾਮ ਫਿਗਰ ਹੋਏ ਹੈ, ਲੇਕਿਨ ਜਦ ਤੱਕ ਸਾਡੇ ਕੋਲ ਪੱਕੇ ਸਬੂਤ ਨਹੀਂ ਹੈ, ਉਹ ਨਾਮ ਹਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਜਾ ਸਕਦੇ।
Middleman ਕੌਣ involved ਸੀਗੇ? And were these two only working here in the local area or there were other people?
ਦੋ ਬੰਦੇ ਜਿਹੜੇ ਸੀਗੇ, ਉਹ ਫੋਰਨ ਸੋਇਲ ਤੇ ਕੰਮ ਕਰ ਰਹੇ ਹੈ, ਉੱਥੋਂ ਹੀ ਆਪਰੇਟ ਕਰ ਰਹੇ ਹੈ। ਇਸੇ ਕਰਕੇ ਇਹਨਾਂ ਦਾ ਹੌਸਲਾ ਵੱਧਦਾ ਨਾ, ਫੋਰਨ ਸੋਇਲ ਤੋਂ ਆਪਰੇਟ ਕਰਦੇ ਐਵੇਂ ਲੱਗਦਾ ਕਿ ਫੜੇ ਨਹੀਂ ਜਾਵਾਂਗੇ। ਇੱਥੋਂ ਦੇ ਲੋਕਲ ਬੰਦੇ ਫੜੇ ਜਾਂਦੇ, ਜਿਹੜੇ ਮੇਨ ਇਹਨਾਂ ਦੇ ਹੈਂਡਲਰਸ ਹੁੰਦੇ ਆ, ਉਹ ਫੋਰਨ ਜਦ ਤੱਕ, ਮਤਲਬ it's a it's a very complex process, extradition ਹੈ ਜਾਂ ਹੋਰ ਹੈ, ਤਾਂ ਉਹਦੇ ਥੋੜਾ ਟਾਈਮ ਲੱਗਦਾ, ਲੇਕਿਨ ਉਹਦੇ ਵਿੱਚ ਵੀ ਜਿਹੜਾ ਹੈਗਾ ਫਰਦਰ ਕਰਾਂਗੇ।
ਹੈਂਡਲਰਸ ਦੀ ਜਥੇਬੰਦਕ ਇਨਵੋਲਵਮੈਂਟ ਦਾ ਕੁਝ ਆਈਡੀਆ ਹੈਗਾ?
ਬੜੀ ਇਹਦੇ ਮੁੱਢਲੀ ਸਟੇਜ ਤੇ ਤਫਤੀਸ਼ ਹੈ ਜੀ। ਤੁਹਾਡੇ ਇਮੀਡੀਏਟਲੀ ਅੱਜ ਸਵੇਰੇ ਬੰਦੇ ਫੜੇ ਅਰਲੀ ਮਾਰਨਿੰਗ, ਅਸੀਂ ਨਾਲ ਦੀ ਨਾਲ ਤੁਹਾਡੇ ਕੋਲ ਆ ਕੇ ਸਾਹਮਣੇ ਆ ਗਏ।
ਫੈਮਿਲੀ ਵਾਲੇ ਨੇ ਕਿ ਅਨਮੈਰਿਡ ਨੇ?
ਦੱਸੋ ਜੀ। ਅਨਮੈਰਿਡ ਹੈ ਜੀ ਦੋਨੋਂ। ਕਰ ਲਈ ਆਪਾਂ।